ਜਿਹੜੀ ਹੈਗੀ ਆ ferozepur ਪੁਲਿਸ ਵਧਾਈ ਦੀ ਪਾਤਰ ਆ। ਇਹਨਾਂ ਨੇ ਪਿਛਲੇ ਚੰਦ ਦਿਨ ਪਹਿਲਾਂ ਵੀ 6.5 ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਕੀਤੀ ਸੀ ਔਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ, ਮਨਜੀਤ ਸਿੰਘ ਐਸਪੀਡੀ, ਸਾਡੇ ਡੀਐਸਪੀ ਰੂਰਲ ਕਰਨ ਐਂਡ ਇਹਨਾਂ ਦੀ ਇੰਟਾਇਰ ਟੀਮ, ਡੀਐਸਪੀ ਡੀ ਫਤਿਹ। ਸੋ ਬੜੀ ਵਧੀਆ ਚੰਗੀ ਲੀਡਰਸ਼ਿਪ ਜਿਹੜੀ ਹੈ ਐਸਐਸਪੀ ferozpur ਜਿਹੜੇ ਆਪਣੀ ਟੀਮ ਨੂੰ ਦੇ ਰਹੇ ਆ ਔਰ ਇੰਨੀ ਵੱਡੀ ਰਿਕਵਰੀ ਹੋਣੀ, ਪਹਿਲਾਂ 6.5 ਕਿਲੋ, ਹੁਣ 12 ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਹੋਈ ਆ। 25 ਲੱਖ ਤੋਂ ਉੱਪਰ ਜਿਹੜੀ ਹੈਗੀ ਆ ਇਹ ਡਰੱਗ ਮਨੀ ਫੜੀ ਗਈ ਹੈ ਔਰ ਇਹਦੇ ਦੇ ਜਿਹੜੇ ਤਿੰਨ ਦੋਸ਼ੀ ਨੇ, ਇੱਕ ਤੇ ਕਰਨ ਕੁਮਾਰ, ਇੱਕ ਆਕਾਸ਼ਦੀਪ, ਇੱਕ ਰੋਹਿਤ ਭੱਟੀ, ਔਰ ਇਹ ਸਾਰੇ ਗ੍ਰਿਫਤਾਰ ਕਰ ਲਏ ਗਏ ਆ। ਫਰਦਰ ਜਿਹੜੇ ਆ ਫਾਰਵਰਡ ਐਂਡ ਬੈਕਵਰਡ ਲਿੰਕ, ਉਹਦੇ ਤੇ ਟੀਮਾਂ ਕੰਮ ਕਰ ਰਹੀਆਂ ਨੇ। ਇਹਦੇ 'ਚ ਇਹਨਾਂ ਕੋਲ 12 ਕਿਲੋ ਹੀ ਨਹੀਂ, ਇਸ ਤੋਂ ਵੱਧ ਜਿਹੜੀ ਆ ਹੈਰੋਇਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਇਨੀਸ਼ੀਅਲ, ਉਹਦੇ 'ਚ ਸਾਹਮਣੇ ਆਇਆ ਵੀ ਇਹਨਾਂ ਕੋਲ ਇਸ ਤੋਂ ਵੱਧ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਆ ਉਹ ਆਈ ਸੀਗੀ। ਕੁਛ ਇਹਨਾਂ ਨੇ ਵੇਚਤੀ, ਕੁਛ ਅਜੇ ਇਹਨਾਂ ਦੀ ਜਿਹੜੀ ਹੈਗੀ ਆ ਕਈ ਇਹਨਾਂ ਦੇ ਜਿਹੜੇ ਟਿਕਾਣੇ ਆ ਉੱਥੇ ਪਈ ਹੋ ਸਕਦੀ ਆ। ਉਸ ਮੁਤਾਬਕ ਅਸੀਂ ਫਰਦਰ ਰੇਡਸ ਕਰ ਰਹੇ ਹਾਂ। ਫਰਦਰ ਜਿਹੜੀਆਂ ਰਿਕਵਰੀਜ਼ ਐਂਡ ਅਰੈਸਟ ਜਿਹੜੀਆਂ ਉਹ ਜਲਦੀ ਹੋਰ ਵੀ ਜਿਹੜੀਆਂ ਕਰਕੇ ਤੇ ਪ੍ਰੈਸ ਨੂੰ ਵੀ ਉਸ ਬਾਰੇ ਬਰੀਫ ਕਰ ਦਿੱਤਾ ਜਾਊਗਾ। ਮੈਂ ਜ਼ਿਆਦਾ ਪਿੱਛੇ ਨਹੀਂ ਜਾਣਾ, 1/4/25 ਤੋਂ ਲੈ ਕੇ ਜਦੋਂ ਮੈਂ ਇੱਥੇ ਆ ਕੇ ਜੁਆਇਨ ਕੀਤਾ, ਸੋ ਇਸ ਟੀਮ ਦੇ ਨਾਲ ਸਪੈਸ਼ਲੀ ਕਿਉਂਕਿ ਲੋਕਲ ਮੈਂ ਵੀ ਡੀਆਈਜੀ ਰੇਂਜ ਦੇ ਤੌਰ ਤੇ ਲੋਕਲ ਮੇਰਾ ਦਫ਼ਤਰ ਆ, ਲੋਕਲ ਹੀ ਇਹ ਡਿਸਟ੍ਰਿਕਟ ਆ, ਸੋ ਸਾਰਿਆਂ ਨੂੰ ਜਿਹੜੇ ਸਾਡੇ ਤਿੰਨ ਜ਼ਿਲ੍ਹੇ ਰੇਂਜ ਦੇ ਵਿੱਚ ਪੈਂਦੇ ਆ, ਵਧੀਆ ਉਹਦੇ ਵਿੱਚ ਕਾਰਗੁਜ਼ਾਰੀ ਕਰਨ ਵਾਸਤੇ ਉਹਨਾਂ ਨੂੰ ਸੇਧ ਜਿਹੜੀ ਆ ਦੇ ਕੇ ਔਰ ਸਾਰਿਆਂ ਨੇ ਹੀ ਉਹਦੇ 'ਚ ਕਾਫੀ ਵੱਡਾ ਕੰਮ ਕੀਤਾ ਗਿਆ ਵਾ ਨਸ਼ਿਆਂ ਦੇ ਫਰੰਟ ਤੇ ਵੀ, ਗੈਂਗਸਟਰ ਫਰੰਟ ਦੇ ਵਿੱਚ। ਉਹ ਮੈਂ ਤੁਹਾਡੇ ਨਾਲ ਜਿਹੜੇ ਹੈਗੇ ਆ ਉਹਦੇ ਡਾਟਾ ਜਿਹੜਾ ਉਹ ਸਾਂਝਾ ਕਰ ਰਿਹਾ। 1/4 ਤੋਂ ਲੈ ਕੇ ਟਿਲ ਡੇਟ ਅੱਜ ਤੱਕ 622 ਜਿਹੜੇ ਹੈਗੇ ਆ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਪਰਚੇ ਜਿਹੜੇ ਉਹ ਦਰਜ ਕੀਤੇ ਆ, ਜਿਹਦੇ ਵਿੱਚ ਕਮਰਸ਼ੀਅਲ, ਨਾਨ ਕਮਰਸ਼ੀਅਲ ਦੋਵਾਂ ਤਰ੍ਹਾਂ ਦੀਆਂ ਰਿਕਵਰੀਜ਼ ਜਿਹੜੀਆਂ ਉਹ ਕੀਤੇ ਰੇਂਜ ਦੀਆਂ ਜੀ, ਫਾਜ਼ਿਲਕਾ, ferozpur ਐਂਡ ਤਰਨਤਾਰਨ। ਇਹਦੇ 'ਚ ਮੈਂ ਸੈਗਰੀਗੇਟ ਵੀ ਕਰ ਦਾਂਗਾ ਅੱਗੇ ਜਾ ਕੇ। ਸੋ 662 ਮੁਕੱਦਮੇ ਦਰਜ ਹੋਏ ਆ। ਇਹਨਾਂ 662 ਮੁਕੱਦਮਿਆਂ ਦੇ ਵਿੱਚ 814 ਜਿਹੜੇ ਮੁਲਜ਼ਮ ਆ, ਡਰੱਗ ਸਮਗਲਰਸ ਜਿਹੜੇ ਆ ਉਹ ਫੜੇ ਗਏ ਆ।
155 ਕਿਲੋ ਦੇ ਕਰੀਬ ਜਿਹੜੀ ਆ ਇਹ ਹੈਰੋਇਨ ਰਿਕਵਰ ਹੋਈ ਆ। ਪਿੱਛੇ ਜੇ ਤੁਹਾਨੂੰ ਪਤਾ 85 ਕਿਲੋ ਤਰਨਤਾਰਨ ਰਿਕਵਰ ਕੀਤੀ ਗਈ। ਸੈਕੰਡ ਬਿਗੇਸਟ ਰਿਕਵਰੀ ਜਿਹੜੀ ਆ ferozpur ਦੀ ਆ। ਜੇ ਆਪਾਂ ਇਹਨਾਂ ਦੀ 6.5 ਕਿਲੋ ਉਹ ਮਿਲਾ ਲਈਏ ਤੇ 19-20 ਕਿਲੋ ਦੇ ਕਰੀਬ ਇਹਨਾਂ ਨੇ ਹੈਰੋਇਨ ਜਿਹੜੀ ਆ ਪਿਛਲੇ 8-10 ਦਿਨਾਂ 'ਚ ਹੀ ਫੜੀ ਹੈ। ਇਸ ਤੋਂ ਲਹਿਦਾ ਡਰੱਗ ਮੰਨੀ 77 ਲੱਖ ਦੇ ਕਰੀਬ, 92,000 ਜਿਹੜੀਆਂ ਵਾ ਨਸ਼ੀਲੀਆਂ ਗੋਲੀਆਂ ਸਭ ਤੋਂ, ਤੇ 1 ਲੱਖ ਤੋਂ ਉੱਪਰ ਜਿਹੜੇ ਨਸ਼ੀਲੇ ਕੈਪਸੂਲ ਆ, ਇਹ ਜਿਹੜੇ ferozpur Fazilka ਨੇ ਫੜੇ ਸੀਗੇ। So we are best in Punjab as far as ਜਿਹੜੀਆਂ ਵੱਡੀਆਂ ਕਮਰਸ਼ੀਅਲ ਰਿਕਵਰੀਜ਼ ਨੇ ਅੱਜ ਤੱਕ ਦੀ ਤਰੀਕ ਦੀਆਂ, ਉਹ ferozpur ਰੇਂਜ ਦੇ ਵਿੱਚ ਸਭ ਤੋਂ ਵੱਡੀਆਂ ਰਿਕਵਰੀਜ਼ ਹੋਈਆਂ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਕੈਪਸੂਲ ਜਿਹੜੇ ਰਾਜਸਥਾਨ ਤੇ ਦੂਜੀਆਂ ਸਟੇਟਾਂ ਤੋਂ ਆ ਰਹੇ ਸੀ ਤੇ ਬਾਰਡਰ ਵਾਲੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਣਾ ਸੀਗਾ, ਉਹਨਾਂ ਨੂੰ ਇੰਟਰਸੈਪਟ ਕਰਕੇ ਉਹਨਾਂ ਨੂੰ ਫੜਿਆ ਗਿਆ। ਵੱਡੀਆਂ ਰਿਕਵਰੀਜ਼ ਹੋਈਆਂ ਤੇ ਅਕਿਊਜ਼ਡ ਵੀ ਜਿਹੜੇ ਆ ਉਹ ਸਾਰੇ ਫੜ ਲਏ ਗਏ। 77 ਲੱਖ ਦੇ ਕਰੀਬ, 77.5 ਲੱਖ ਦੇ ਕਰੀਬ ਜਿਹੜੀ ਆ ਡਰੱਗ ਮਨੀ ਇਹਨਾਂ ਡੇਢ ਮਹੀਨੇ ਦੇ ਵਿੱਚ ਵਿੱਚ ਫੜੀ ਗਈ ਹੈ। 12 ਪਿਸਟਲ ਫੜੇ ਗਏ ਆ, ਜਿਹਦੇ ਵਿੱਚ 30 ਬੋਰ ਦੇ, 32 ਬੋਰ ਦੇ ਗਲੌਕ ਪਿਸਟਲਸ ਵੀ ਹੈਗੇ ਨੇ, 14 ਮੈਗਜ਼ੀਨਸ ਹੈਗੇ ਨੇ, ਕਾਰਟ੍ਰਿਜਸ ਹੈਗੇ ਨੇ 60 ਦੇ ਕਰੀਬ, ਤੇ ਹੋਰ ਜਿਹੜੇ ਚੱਲੇ ਹੋਏ ਕਾਰਟ੍ਰਿਜਸ ਵੀ ਇਹਨਾਂ ਅਕਿਊਜ਼ ਤੋਂ ਫੜੇ ਜਾਂਦੇ ਰਹੇ ਆ ਜਿੱਦਾਂ ਜਿੱਦਾਂ ਤੋਂ ਅਸੀਂ ਇਹ ਰਿਕਵਰੀਜ਼ ਕੀਤੀਆਂ ਨੇ। ਇਸ ਤੋਂ ਲਹਿਦਾ ਜਿਹੜੀਆਂ ਚੋਰੀ ਦੀਆਂ ਜਾਂ ਹੋਰ ਗੱਡੀਆਂ ਸੀਗੀਆਂ, 123 ਦੇ ਕਰੀਬ ਕਾਰਾਂ ਜਿਹੜੀਆਂ ਰਿਕਵਰ ਕੀਤੀਆਂ ਨੇ, ਇੱਕ ਕੈਂਟਰ, 39 ਦੇ ਕਰੀਬ ਟੂ ਵੀਲਰ ਜਿਹੜੇ ਮੋਟਰਸਾਈਕਲ ਵਗੈਰਾ, ਦੋ ਐਕਟਿਵਾ ਗੱਡੀਆਂ, ਚਾਰ ਡਰੋਨਸ ਤੇ 25 ਮੋਬਾਈਲ। ਇਹ ਜਿਹੜੀਆਂ ਰਿਕਵਰੀਸ ਆ ਇਹ ਦੌਰਾਨ ਇਹਨਾਂ ਅਕਿਊਜ਼ ਦੇ ਵਿੱਚੋਂ ਕੋਲੋਂ ਜਿਹੜੀਆਂ ਅਸੀਂ ਇਹ ਰਿਕਵਰ ਕੀਤੇ ਸੀ। ਜਿਹੜੇ ਮਾੜੇ ਸਮਗਲਰ ਨੇ, ਜਿਨ੍ਹਾਂ ਨੇ ਆਪਦੀ ਸਮਗਲਿੰਗ ਦੇ ਨਾਲ ਇਸ ਗੰਦੇ ਧੰਦੇ ਦੇ ਨਾਲ ਜਿਹੜੇ ਆਪਣੇ ਘਰ ਕੋਠੇ ਬਣਾਏ ਸੀਗੇ, ਉਹ 6 ਅਸੀਂ ਡਿਮੋਲਿਸ਼ ਕੀਤੇ ਨੇ, 11 ਅਸੀਂ ਨਵੇਂ ਆਇਡੈਂਟੀਫਾਈ ਕਰ ਲਏ ਨੇ, ਜਿੰਨਾ ਜਿਵੇਂ ਹੁਣ ਆਹ ਫੜੇ ਗਏ ਆ। ਇੱਦਾਂ ਇੱਦਾਂ ਜਿਹੜੀਆਂ ਵੱਡੀਆਂ ਹੈਵੀ ਰਿਕਵਰੀਜ਼ ਹੋਈਆਂ, ਉਹਦੇ ਵਿੱਚ ਕਈ ਸਮਗਲਰਾਂ ਦੇ ਨਾਂ ਆਏ। ਉਹਦੇ 'ਚ ਜਿਹੜਾ ਹੈਗਾ ਵਾ ferozpur ਜ਼ਿਲ੍ਹੇ ਦਾ ਸਭ ਤੋਂ ਵਧੀਆ ਕੰਮ ਰਿਹਾ ਇਸ ਰੇਂਜ 'ਚ, ਔਰ ਇਹਨਾਂ ਨੇ ਪਿੱਛੇ ਵੀ ਇੱਕ ਡਿਮੋਲਿਸ਼ ਕੀਤਾ ਸੀ, ਕਰੋੜ ਰੁਪਈਏ ਤੋਂ ਉੱਪਰ ਦੀ ਪ੍ਰਾਪਰਟੀ ਸੀ, ਐਸਐਸਪੀ ਸਾਹਿਬ ਆਪ ਵੀ ਜਾ ਕੇ ਆਏ ਸੀ ਉੱਥੇ। ਸੋ ਇਹਦੇ ਵਿੱਚ ਅਸੀਂ 11 ਹੋਰ ਇਹੋ ਜਿਹੇ ਸਮਗਲਰਾਂ ਦੀਆਂ ਕੋਠੀਆਂ, ਹੋਰ ਪ੍ਰਾਪਰਟੀਆਂ ਜਿਹੜੀਆਂ ਉਹ ਆਇਡੈਂਟੀਫਾਈ ਕਰ ਲਈਆਂ, ਉਹਨਾਂ ਵੀ ਨਿਊਅਰ ਫਿਊਚਰ ਦੇ ਵਿੱਚ ਜਿਹੜੀਆਂ ਐਨਓਸੀ ਵਗੈਰਾ ਲੈਣੀਆਂ ਹੁੰਦੀਆਂ ਉਹ ਲੈ ਕੇ ਇਹਨਾਂ ਨੂੰ ਡਿਮੋਲਿਸ਼ ਕੀਤਾ ਜਾਊਗਾ।
ਜਿਹੜੇ 68F ਹੁੰਦਾ, freezing of properties, competent authority Delhi ਤੋਂ ਕਰਵਾਈ ਜਾਂਦੀ ਹੈ। ਇਹਦੇ ਵਿੱਚ ਅਸੀਂ ਪੰਜ ਕੇਸ ਜਿਹੜੇ ਆ ਸਾਡੇ ਕਨਫਰਮ ਹੋ ਕੇ ਆਏ ਔਰ ਪੰਜ ਕੇਸਾਂ ਦੇ ਵਿੱਚ ਜਿਹੜਾ ਹੈਗਾ ਵਾ 2 ਕਰੋੜ 80 ਲੱਖ 60 ਹਜ਼ਾਰ ਦੇ ਕਰੀਬ ਜਿਹੜੀ ਪ੍ਰਾਪਰਟੀ ਹੈ ਇਹਨਾਂ ਸਮਗਲਰਾਂ ਦੀ ਅਸੀਂ ਫਰੀਜ਼ ਕਰਾਉਣ ਦੇ ਵਿੱਚ ਕਾਮਯਾਬ ਹੋ ਗਏ ਆ। ਅੱਗੇ ਇਹਨਾਂ ਦਾ ਜਿਹੜਾ ਫੋਰਫੀਚਰ ਇਹਨਾਂ ਦੀ ਕਰਨ ਵਾਸਤੇ ਵੀ ਸਰਕਾਰ ਦੇ ਹਵਾਲੇ ਹੋ ਜੇ ਪ੍ਰਾਪਰਟੀ, ਉਹਦੇ ਵਾਸਤੇ ਜਿਹੜੇ ਕੇਸਿਸ ਉਹ ਚੱਲ ਰਹੇ ਆ ਔਰ ਅਸੀਂ ਆਪਣਾ ਪੱਖ ਉੱਥੇ ਰੱਖ ਰਹੇ ਆ। ਉਹਦੇ 'ਚ ਵੀ ਸਾਨੂੰ ਜਿਹੜੇ ਹੈ ਚੰਗੇ ਰਿਜ਼ਲਟ ਮਿਲਣਗੇ। ਪੰਜ ਪ੍ਰਾਪਰਟੀਆਂ ਜਿਹੜੀਆਂ ਹੋਰ ਇਹਨਾਂ ਸਮਗਲਰਾਂ ਦੀਆਂ 68F ND ਦੇ ਵਿੱਚ ਹੀ ਅਸੀਂ ਜਿਹੜੀਆਂ ਵਾ ਉਹ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਭੇਜੀਆਂ ਆਇਡੈਂਟੀਫਾਈ ਕਰਕੇ, ਉਹ 8 ਕਰੋੜ 44 ਲੱਖ 98 ਹਜ਼ਾਰ, ਮੀਨਸ ਕੁੱਲ ਮਿਲਾ ਕੇ ਮਤਲਬ ਤੁਸੀਂ 8.5 ਕਰੋੜ ਰੁਪਈਏ ਦੀਆਂ ਉਹ ਪ੍ਰਾਪਰਟੀਆਂ ਨੇ ਜਿਹੜੀਆਂ ਪੰਜ ਆ, ਜਿਹੜੀਆਂ ਸਾਡੇ ਕੇਸਿਸ ਕੰਪੀਟੈਂਟ ਅਥਾਰਟੀ ਕੋ ਜਿਹੜੇ ਆ ਪੈਂਡਿੰਗ ਨੇ ਔਰ ਅਸੀਂ ਉਹ ਜਲਦ ਉਹਨਾਂ ਦੀ ਪੈਰਵਾਈ ਕਰਕੇ ਇਹਨਾਂ ਨੂੰ ਵੀ ਫਰੀਜ਼ ਕਰਾਵਾਂਗੇ। ਜਿਹੜੇ ਡਰੱਗ ਡਿਸਪੋਜ਼ਲ, ਜਿਹਦੇ ਨਾਲ ਜਦੋਂ ਅਸੀਂ ਡਰੱਗ ਫੜਦੇ ਆ, ਉਹ ਕੁਦਰਤਨ ਆ ਵੀ ਉਹਦਾ ਕਿਤੇ ਗਲਤ ਇਸਤੇਮਾਲ ਨਾ ਹੋ ਜੇ, ਕਿਉਂਕਿ ਥਾਣਿਆਂ 'ਚ ਬੜੀ ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਡਰੱਗਸ ਉਹ ਪਏ ਰਹਿੰਦੇ ਆ। ਉਹਦੇ ਵਿੱਚ ਨਾਲ ਨਾਲ ਅਸੀਂ ਇਹਨਾਂ ਨੂੰ ਡਿਸਪੋਜ਼ਲ ਵਾਲੇ ਪਾਸੇ ਖੜਿਆ ਔਰ 45 ਕੇਸਿਸ ਜਿਹੜੇ ਆ ਉਹ ਉਹਨਾਂ ਨੂੰ ਅਸੀਂ ਡਿਸਪੋਜ਼ ਆਫ ਕਰਾਇਆ, ਮਤਲਬ ਉਹਨਾਂ ਨੂੰ ਸਾੜਤਾ ਇਨਸੂਲੇਟਰਸ ਦੇ ਵਿੱਚ। ਉਹਦੇ 'ਚ 16.5 ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਸਾੜੀ ਗਈ, ਜਿਹਨੂੰ ਆਪਾਂ ਭੁੱਕੀ ਚੂਰਾ ਪੋਸਤ ਕਹਿ ਦਿੰਦੇ, ਪੋਪੀ ਹਸਕ, ਉਹ 7.5 ਕਿਲੋ ਦੇ ਕਰੀਬ ਔਰ ਪਿਲਸ ਜਿਹੜੀਆਂ ਗੋਲੀਆਂ ਵਾ ਇਹ 1000 ਦੇ ਕਰੀਬ ਜਿਹੜੀਆਂ ਇਹ ਸਾੜੀਆਂ ਗਈਆਂ। ਇਸ ਤੋਂ ਅਲੱਗਾ ਜਿਹੜੇ ਸਾਡੇ 1/4 ਤੋਂ ਜਿਹੜਾ ਤੁਹਾਨੂੰ ਮੈਂ ਡਾਟਾ ਸ਼ੇਅਰ ਕਰ ਰਿਹਾ, ਇਸ ਰੇਂਜ ਦੇ ਵਿੱਚ ਜਿਹੜਾ ਐਂਟੀ ਗੈਂਗਸਟਰ ਫਰੰਟ ਦੇ ਉੱਤੇ ਪੰਜ ਜਿਹੜੇ ਐਨਕਾਊਂਟਰ ਹੋਏ ਆ। ਇੱਕ ferozpur ਦੇ ਵਿੱਚ ਹੋਇਆ ਜਿਹਦੇ 'ਚ ਜਸ਼ਨ ਅਲੈਸ ਤੇਜੀ ਤੇ ਗੌਰਵ ਰਿਸ਼ ਕਰਕੇ ਐਸ ਰਿਸ਼ੀ ਇਹ ਤੇ ਇੱਕ ਰਾਜਨ ਕਾਲੀ ਕਾਲੀ ਕਰਕੇ ਇਹ ਇੰਜਰਡ ਹੋਏ ਸੀਗੇ। ਇਹਨਾਂ ਤੋਂ ਵੀ ਪਿਸਟਲ ਵਗੈਰਾ, ਚਾਰ ਪਿਸਟਲ ਤੇ ਹੋਰ ਰਿਕਵਰੀਜ਼ ਹੋਈਆਂ। ਇੱਕ ਅਰੁਣ ਸੇਠੀਆ ਨਾਂ ਦਾ ਬਦਮਾਸ਼ ਸੀਗਾ, ਨਾਲ ਸਮਗਲਰ ਵੀ ਸੀਗਾ, ਇਹਦੇ ਕੋਲ ਵੀ ਅੱਧਾ ਕਿਲੋ ਹੈਰੋਇਨ ਵੀ ਰਿਕਵਰ ਹੋਈ ਸੀ ਔਰ ਇਹਨੇ ਵੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ। ਜਦੋਂ ਰਿਟੈਲੀਏਟ ਕੀਤਾ ਪੁਲਿਸ ਨੇ, ਇਹਦੇ ਗਿੱਟੇ 'ਚ ਗੋਲੀ ਵੱਜੀ। ਸੋ ਇਹ ਜਿਹੜਾ ਹੈਗਾ ਵਾ ਦੋ ਐਨਕਾਊਂਟਰ, ਇੱਕ ferozpur 'ਚ, ਇੱਕ ਫਾਜ਼ਿਲਕਾ 'ਚ ਹੋਇਆ। ਤਿੰਨ ਐਨਕਾਊਂਟਰ ਜਿਹੜੇ ਆ ਉਹ ਗੈਂਗਸਟਰਸ ਦੇ ਨਾਲ ਤਰਨਤਾਰਨ ਦੇ ਵਿੱਚ ਹੋਏ। ਇਹਨਾਂ ਦੇ ਵਿੱਚ ਵੀ ਪਿਸਟਲ 9 mm ਗਲੌਕ ਪਿਸਟਲ ਵੀ ਮਿਲੇ ਆ, 30 ਬੋਰ ਦੇ ਵੀ ਮਿਲੇ ਆ। ਹੋਰ ਇਹਨਾਂ ਦੇ ਕੋਲੋਂ ਜਿਹੜੇ ਮੋਟਰਸਾਈਕਲ ਤੇ ਗੱਡੀਆਂ ਕੋਈ ਚੋਰੀ ਦੀਆਂ ਸੀ, ਇਹ ਲੰਡਾ ਹਰੀਕੇ ਤੇ ਪ੍ਰਭ ਦਾਸੂਵਾਲ ਦੇ ਜਿਹੜੇ ਗੈਂਗ ਨਾਲ ਜਿਹੜੇ ਜ਼ਿਆਦਾ ਇਸ ਸੰਪਰਕ ਰੱਖਦੇ ਸੀ। ਜਿਹੜਾ ferozpur ਵਾਲਾ ਸੀ, ਇਹ ਸ਼ੇਰੀ ਗਰੁੱਪ ਵਾਲਾ ਸੀਗਾ ਜਿਹੜਾ ਐਨਕਾਊਂਟਰ ਹੋਇਆ। ਔਰ ਇਹ ਵੀ ਜਿਹੜੇ ਮਾੜੇ ਬੰਦੇ ਆ, ਗੈਂਗਸਟਰ ਆ, ਜਿਹੜੇ ਰੈਂਸਮ ਕਾਲਾਂ ਕਰਦੇ ਆ, ਤੁਹਾਡੇ ਮਾਧਿਅਮ ਦੇ ਨਾਲ ਮੈਂ ਉਹਨਾਂ ਨੂੰ ਇੱਕ ਵਾਰਨਿੰਗ ਵੀ ਦੇਣਾ ਚਾਹੁੰਦਾ ਵੀ ਇਹਦੇ ਸਿੱਟੇ ਗੰਭੀਰ ਹੋਣਗੇ ਅੱਗੇ ਅੱਗੇ, ਆਪਦੀ ਤਿਆਰੀ ਰੱਖੋ, ਜਾਂ ਤਾਂ ਇਹ ਬੰਦੇ ਦੇ ਪੁੱਤ ਬਣ ਜਾਣ, ਨਹੀਂ ਤੇ ਫਿਰ ਇਹਨਾਂ ਦੇ ਨਾਲ ਜਿਹੜਾ ਹੈਗਾ ਵਾ ਉਹ ਬੜਾ ਸਟ੍ਰਿਕਟਲੀ ਇਹਨਾਂ ਦੇ ਨਾਲ ਅਸੀਂ ਪੇਸ਼ ਆਵਾਂਗੇ। ਔਰ ਇਹਨਾਂ ਨੂੰ ਅਸੀਂ ਬਿਲਕੁਲ ਵੀ ਇਸ ਏਰੀਏ ਦੇ ਵਿੱਚ, ਇਹਨਾਂ ਤਿੰਨਾਂ ਡਿਸਟ੍ਰਿਕਟਸ ਦੇ ਵਿੱਚ ਜੇ ਕਿਤੇ ਸਾਨੂੰ ਜਿੱਥੇ ਵੀ ਇਹ ਹੋਊਗੀ ਵੀ ਲੋਕਾਂ ਦੀ ਜਾਨ ਮਾਲ ਦੀ ਕਿਤੇ ਵੀ ਸਾਨੂੰ ਰਾਖੀ ਕਰਨੀ ਪਊਗੀ ਜਾਂ ਕਿਸ ਹੱਦ ਤੱਕ ਵੀ ਜਾਣਾ ਪਊਗਾ, ਉਸ ਹੱਦ ਤੱਕ ਜਾਇਆ ਜਾਊਗਾ। ਇਸ ਤੋਂ ਅਲੱਗਾ ਜਿਹੜੀਆਂ ਸਾਡੀਆਂ ਪੁਰਾਣੀਆਂ ਇਨਵੈਸਟੀਗੇਸ਼ਨਸ ਕਾਫੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਂਡਿੰਗ ਸੀਗੀਆਂ, ਉਹਦੇ ਵਿੱਚ ਵੀ ਡੇਢ ਮਹੀਨੇ ਦੇ ਵਿੱਚ ਤੇ 1/4 ਤੋਂ ਲੈ ਕੇ ਅਸੀਂ ਕਰੀਬ 800 ਦੇ ਕਰੀਬ, 4798 ਆ, ਮਤਲਬ 800 ਦੇ ਕਰੀਬ ਅਸੀਂ ਮੁਕੱਦਮੇ ਜਿਹੜੇ ਅੰਡਰ ਇਨਵੈਸਟੀਗੇਸ਼ਨ ਸੀ ਓਵਰ 1 ਈਅਰ, ਜਿਨ੍ਹਾਂ ਦੀਆਂ ਸਾਲ ਤੋਂ ਉੱਪਰ ਤਫਤੀਸ਼ਾਂ ਪਈਆਂ ਸੀ, ਉਹ ਅਸੀਂ ਟੂ ਕੋਰਟ ਕੀਤੇ ਆ। ਔਰ ਕਾਫੀ ਇਹੋ ਜਿਹੀਆਂ ਜਿਹੜੇ ਮੁਕੱਦਮੇ ਅਨਟ੍ਰੇਸ ਕੈਂਸਲੇਸ਼ਨ ਜਿਨ੍ਹਾਂ ਦੇ ਵਿੱਚ ਹੋਣ ਵਾਲੀ ਸੀ, ਉਹ ਕਰਕੇ 1130 ਇਹੋ ਜਿਹੀਆਂ ਅਨਟ੍ਰੇਸ ਕੈਂਸਲੇਸ਼ਨ ਆ ਜਿਹੜੀਆਂ ਮਾਣਯੋਗ ਕੋਰਟਾਂ ਦੇ ਵਿੱਚ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਅਪਰੂਵ ਕਰਾਇਆ ਗਿਆ। ਕੋਈ ਗੱਲ ਬਿਲਕੁਲ ਦਰੁਸਤ ਹੈ ਇਹ ਕਿ ਵੀ ਉਧਰਲੇ ਪਾਸੇ ਉਹਨਾਂ ਨੇ ਤੇ ਹਟਣਾ ਨਹੀਂ। ਹੁਣ ਵੇਖੋ ਤੁਸੀਂ, ਜਿੰਨਾ ਸਾਡੀ ਜਿਹੜੀ ਕੰਜ਼ੰਪਸ਼ਨ ਆ, ਇੱਕ ਸਾਲ ਦੇ ਵਿੱਚ ਜਿਹੜੀ ਕੰਜ਼ੰਪਸ਼ਨ ਪੰਜਾਬ ਦੇ ਵਿੱਚ ਚਿੱਟੇ ਦੀ ਹੈਗੀ ਆ, ਉਹ 1600, ਇੱਕ ਮੈਂ ਸਟੱਡੀ ਜੀ ਅਸੀਂ ਕਰਾਈ ਵੀ ਸੀ ਤੇ ਪੜ੍ਹਿਆ ਵੀ ਸੀਗਾ, ਉਹ 1600 ਸਮਥਿੰਗ ਦੀ ਹੈਗੀ ਆ, 1600 ਸਮਥਿੰਗ ਕੇਜੀ ਦੇ ਵਿੱਚ। ਔਰ ਜਿਹੜਾ ਹੀ ਉੱਥੇ ਪੈਦਾਵਾਰ ਆ ਚਿੱਟੇ ਦੀ, ਉਹ 4 ਲੱਖ ਟਨ ਦੇ ਕਰੀਬ ਆ ਅਫਗਾਨਿਸਤਾਨ ਦੇ ਵਿੱਚ ਤੇ ਪਾਕਿਸਤਾਨ ਦਾ ਜਿਹੜਾ ਬਲੋਚਿਸਤਾਨ ਏਰੀਆ ਲਾ ਲਓ। ਹੁਣ ਉਹਨਾਂ ਕੋਲ ਤੇ ਆਪਣੀਆਂ ਉਨੀਆਂ ਇੱਧਰ ਰੂੜੀਆਂ ਨਹੀਂ ਜਿੰਨਾ ਉੱਧਰ ਚਿੱਟਾ ਪਿਆ। ਮਤਲਬ ਸਾਡੇ ਜਿਹੜੇ ਬੱਚੇ ਆ, ਜੇ ਉਹਨਾਂ ਨੂੰ ਮੁਫਤ 'ਚ ਵੀ ਸੁੱਟਣਾ ਪਵੇ ਨਾ, ਉਹਨਾਂ ਨੇ ਸੁੱਟੀ ਜਾਣਾ। So we have to set our house in order. ਸਾਨੂੰ ਸਾਡੇ ਬੱਚਿਆਂ ਨੂੰ ਸਮਝਾਉਣਾ ਪਊ, ਸਾਨੂੰ ਸਾਡੇ ਬੱਚਿਆਂ ਨੂੰ ਐਜੂਕੇਟ ਕਰਨਾ ਪਊ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਫਸ ਗਏ ਆ, ਉਹਨਾਂ ਨੂੰ ਮੋਟੀਵੇਟ ਕਰਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਇਹਦੇ ਵਿੱਚੋਂ ਬਾਹਰ ਲਿਆਉਣਾ ਪਊ। ਜਦੋਂ ਤੱਕ ਉਹ ਐਂਟੀ ਡਰੋਨ ਸਿਸਟਮ ਜਿਹੜਾ ਵਾ ਸਾਡਾ ਬਾਰਡਰ ਦੇ ਉੱਤੇ ਇੱਕ ਵਾਰ ਜਦੋਂ ਐਕਟੀਵੇਟ ਹੋ ਗਿਆ, ਕਿਉਂਕਿ ਹਰ ਚੀਜ਼ ਦਾ ਵੇਖੋ, ਪਹਿਲਾਂ ਆਪਾਂ ਕੰਡਿਆਲੀ ਤਾਰ ਲਾਈ ਇਹਨਾਂ ਤੋਂ, ਇਹਨਾਂ ਦੀਆਂ ਕਰਤੂਤਾਂ ਤੋਂ ਬਚਣ ਲਈ, ਕਿੰਨਾ ਖਰਚਾ ਹੋਇਆ। ਫਿਰ ਇਹਨਾਂ ਨੇ ਹੁਣ ਫਿਰ ਥਰੋਵਾਂ ਕਰਨ ਲੱਗ ਪਏ ਗਲੇਲ ਸਿਸਟਮ ਦੇ ਨਾਲ, ਐਂ ਸਿੱਟਦੇ ਸੀਗੇ। ਹੌਲੀ ਹੌਲੀ ਟੈਕਨੋਲੋਜੀ ਜਿਹੜੀ ਆ ਉਹ ਤੋਂ ਆਈ ਵਿਆਹ ਸ਼ਾਦੀਆਂ ਜਾਂ ਹੋਰ ਡਰੋਨ ਤੇ ਆਈ ਚੰਗੇ ਪਰਪਸ ਲਈ, ਪਰ ਇਹ ਗੰਦੇ ਬੰਦੇ ਇਹਨਾਂ ਨੇ ਉਹਨਾਂ ਨੂੰ ਦੂਜੇ ਕੰਮ ਲਈ ਯੂਜ਼ ਕਰ ਲਿਆ। ਹੁਣ ਆਪਾਂ ਕੋਈ ਐਂਟੀ ਡਰੋਨ ਚੀਜ਼ ਜਿਹੜੀ ਆ ਉਹਨੂੰ ਇਨਵੈਂਟ ਕਰਾਂਗੇ ਜਾਂ ਕਿ ਇਹਨਾਂ ਦੇ ਡਰੋਨ ਸੁੱਟੇ ਜਾਣ ਇੱਥੇ ਥੱਲੇ, ਫੜੇ ਫੜ ਲਏ ਜਾਣ ਜਾਂ ਅੱਗੇ ਸਮਗਲਰ ਜਿਹੜੇ ਇੱਧਰ ਆ ਉਹਨਾਂ ਕੋਲ ਨਾ ਡਰੋਪਿੰਗ ਉਹਨਾਂ ਤੱਕ ਪਹੁੰਚੇ। ਆਪਾਂ ਐਂਟੀ ਡਰੋਨ ਸਿਸਟਮ ਤੇ ਕੰਮ ਕਰ ਰਹੇ ਹਾਂ ਔਰ ਜਲਦੀ ਉਹ ਉੱਥੇ ਲਾਗੂ ਵੀ ਹੋ ਜਾਊਗਾ। ਹੁਣ ਉਹ ਤੇ ਆਪਾਂ ਐਂਟੀ ਡਰੋਨ ਵਾਲਾ ਤੇ ਆਪਾਂ ਕੰਮ ਖਤਮ ਕਰ ਲਿਆ। ਹੁਣ ਨੈਕਸਟ ਵੇਖੋ ਇਹ ਕੀ ਕਰਦੇ, ਕਿਉਂਕਿ ਇਹਨਾਂ ਨੇ ਆਪਾਂ ਨੂੰ ਛੇੜੀ ਜਾਣਾ। ਸੋ ਆਪਾਂ ਜਿਹੜਾ ਆਪਣਾ ਮੁਲਕ ਆ, ਸਾਨੂੰ ਪਤਾ ਵੀ ਆਰ ਲਾਅ ਅਬਾਈਡਿੰਗ, ਸਾਨੂੰ ਪਤਾ ਸਾਡਾ ਵੀ ਆਰ ਡਿਵੈਲਪਿੰਗ ਨੇਸ਼ਨ। ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਉਹਨਾਂ ਨੇ ਕੁਛ ਨਾ ਕੁਛ ਕਰੀ ਜਾਣਾ। ਸੋ ਐਂਟੀ ਡਰੋਨ ਸਿਸਟਮ ਜਲਦੀ ਚੱਲ ਪੈਣਾ, ਉਹਦੇ ਨਾਲ ਡਰੋਨ ਵਾਲਾ ਜਿਹੜਾ ਹੈਗਾ ਇਹਨਾਂ ਦਾ, ਉਹ ਵੀ ਕੰਮ ਖਤਮ ਹੋ ਜਾਊਗਾ।
ਭਾਰਤੀ ਤਸਕਰ
ਇੱਕ ਕੰਮ ਨਹੀਂ ਹੈਗਾ ਜੀ ਸਿਰਫ ਪਰਚੇ ਦਰਜ ਕਰਨ ਵਾਲਾ। ਤੁਹਾਡਾ ਜਿਹੜਾ ਸਵਾਲ ਆ ਵੀ ਰੈਗੂਲਰ ਐਨਜੀਓਸ ਐਂਡ ਜਿਹੜੇ ਨਾਨ ਰੈਗੂਲਰ ਐਨਜੀਓਸ, ਉਹਦੇ ਵਿੱਚ ਇਦਾਂ ਜੀ ਅਸੀਂ ਉਸ ਚੀਜ਼ ਨੂੰ ਸਿੰਕਰੋਨਾਈਜ਼ ਕੀਤਾ। ਅਸੀਂ ਆਪਦਾ ਵੇਖ ਲਿਆ ਵੀ ਸਾਡੇ ਜਿਵੇਂ ਇਹਨਾਂ ਦੇ ਕੋਲ 16 ਥਾਣੇ ਨੇ ferozpur 'ਚ। ਸੋ ਮੈਂ ਆ ਕੇ ਇਹਨਾਂ ਨੂੰ ਗਾਈਡ ਕੀਤਾ। ਮੈਂ ਆਪ ਕਈ ਥਾਂ ਤੇ ਐਸਐਸਪੀ ਰਿਹਾ, ਅਸੀਂ ਉਹ ਪ੍ਰੈਕਟਿਸ ਕੀਤੀ ਸੀਗੀ। ਸੋ ਮੈਂ ਇਹਨਾਂ ਨੂੰ ਇਹ ਦੱਸਿਆ ਵੀ ਤੁਸੀਂ ਇੱਕ ਲਿਸਟ ਬਣਾ ਲਓ ਵੀ ਤੁਹਾਡੇ ਕੋਲ ਕਿੰਨੇ ਰੈਗੂਲਰ ਏਐਸਆਈ ਹੈਗੇ। ਫਿਰ ਤੁਹਾਡਾ ਜਿਹੜਾ ਥਾਣੇ ਆ ਉਹ ਵੇਖ ਲਓ ਵੀ ਕਿੱਥੇ ਕ੍ਰਾਈਮ ਜ਼ਿਆਦਾ, ਮੀਨਸ ਜਿਵੇਂ ਮਮਦੋਟ ਲਾ ਲਓ ਵੀ ਉਹ 300 ਮੁਕੱਦਮਾ ਸਾਲ ਦਾ ਹੁੰਦਾ, ਕੈਂਟ ਲਾ ਲਓ ਉੱਥੇ 100 ਵੀ ਨਹੀਂ ਹੁੰਦਾ, ਸਿਟੀ ਲਾ ਲਓ ਉੱਥੇ 150 ਹੁੰਦਾ ਹੋਊਗਾ। ਸੋ ਉਹ ਉਹਨਾਂ ਨੂੰ ਉਸ ਮੁਤਾਬਕ ਉਸ ਰੇਸ਼ੋ ਦੇ ਵਿੱਚ ਰੈਗੂਲਰ ਐਨਜੀਓਸ ਦੇ ਦਿੱਤੇ ਗਏ ਤਾਂ ਕਿ ਉਹਨਾਂ ਦੇ ਜਿੱਥੇ ਜ਼ਿਆਦਾ ਪਰਚੇ ਆ ਉੱਥੇ ਰੈਗੂਲਰ ਜ਼ਿਆਦਾ ਹੋ ਜਾਣ, ਜਿੱਥੇ ਘੱਟ ਆ ਉਹ ਘੱਟ ਹੋ ਜਾਣ। ਸੋ ਇਹਨਾਂ ਨੇ ਐਸਐਸਪੀ ਸਾਹਿਬ ਨੇ ਆਪਣੇ ਲੈਵਲ ਤੇ ਉਹ ਪ੍ਰੈਕਟਿਸ ਕਰ ਲਈ। So now there is no issues regarding that ਵੀ ਫਿਰ ਕਿਸੇ ਤੇ ਭਾਰ ਨਹੀਂ ਹੁੰਦਾ। ਸੋ ਉਸ ਰੇਸ਼ੋ ਦੇ ਵਿੱਚ ਹੀ ਐਲਆਰ ਦੇ ਦਿੱਤੇ ਗਏ ਤਾਂ ਕਿ ਕੋਈ ਪੈਟਰੋਲਿੰਗਾਂ ਜਾਣੀਆਂ, ਕੋਈ ਗਸ਼ਤਾਂ ਜਾਣੀਆਂ, ਕੋਈ ਨਾਕੇ ਲਾਉਣੇ ਆ, ਉਹ ਲੋਕਲ ਰੈਂਕ ਜਿਹੜੇ ਆ ਉਹ ਲਾਈ ਜਾਂਦੇ ਆ, ਜਿਹੜਾ ਲਿਖਤ ਪੜਤ ਦਾ ਕੰਮ ਉਹ ਰੈਗੂਲਰ ਕਰੀ।
ਸਰ, ਜਿਹੜੇ
ਇਹੋ ਹੀ ਇੱਕ ਏਰੀਆ ਹੁੰਦਾ ਜੀ, this is the grey area ਜਿਹੜਾ ਏਜ ਗਰੁੱਪ ਹੈਗਾ, ਕਿਉਂਕਿ ਜਦੋਂ ਬੱਚਾ ਜਿਹੜਾ ਨਾ ਜੀ ਉਹ 10+2 ਤੱਕ ਤਾਂ ਆਪਦੇ ਪੇਰੈਂਟਸ ਦੇ ਬੜਾ ਕਲੋਜ਼ਲੀ ਵਾਚ 'ਚ ਰਹਿੰਦਾ, ਪੜ੍ਹਾਈ ਦਾ ਵੀ ਹੁੰਦਾ। ਵਨਸ ਜਦੋਂ ਪਲੱਸ 2 ਤੋਂ ਬਾਅਦ ਕਾਲਜ ਵਾਲੇ ਪਾਸੇ ਨੂੰ ਜਾਂਦਾ, ਉਹਨੂੰ ਥੋੜ੍ਹੀ ਖੁੱਲ੍ਹ ਮਿਲ ਜਾਂਦੀ ਆ। ਸੋ ਸਾਨੂੰ ਉੱਤੇ ਧਿਆਨ ਰੱਖਣਾ, ਉਦੋਂ ਉੱਡਣਾ ਸਿੱਖਦਾ। ਸੋ ਇਸ ਮੈਂ ਜਿਵੇਂ ਤੁਹਾਨੂੰ ਕਿਹਾ ਸੀ ਵੀ ਸਾਨੂੰ ਆਪਣੇ ਬੱਚਿਆਂ ਨੂੰ ਸੰਭਾਲਣ ਦੀ ਲੋੜ ਆ, ਆਪਾਂ ਨੂੰ ਆਪਣਾ ਘਰ ਜਿਹੜਾ we should set it order. ਉਹ ਇਸ ਏਜ ਗਰੁੱਪ 'ਚ ਨਾ ਜ਼ਿਆਦਾ ਕੋਈ ਇੱਕ ਬੱਚਾ ਨੂੰ ਕੋਈ ਨਸ਼ੇੜੀ ਕੋਈ ਮਿਲ ਗਿਆ ਤੋ ਇਹ ਅੱਲ੍ਹੜ ਉਮਰ ਹੁੰਦੀ ਆ, ਫਿਰ ਇਹ ਜਿਹੜੇ ਬੱਚੇ ਨੇ ਇਸ ਪਾਸੇ ਨੂੰ ਕਈ ਵਾਰ ਮਾੜੀ ਸੰਗਤ 'ਚ ਪੈ ਜਾਂਦੇ। That's why ਇਸ ਏਜ ਦੇ ਜ਼ਿਆਦਾ ਹੁੰਦਾ।